ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਦਿਨ ਹੈਗਾ ਮੰਗਲਵਾਰ ਦਾ, ਇਹ ਸਵੇਰ ਦਾ ਗਿਆਰਾਂ ਕੁ ਵਜੇ ਦਾ ਟਾਈਮ ਹੈਗਾ। ਮੈਂ ਆਪਦਾ ਕਰਦੀ ਸੀਗੀ ਸੂਟ ਦੀ ਕਟਿੰਗ। ਇਹ ਸੂਟ ਮੈਂ ਪਲੇਨ ਲਿਆ ਸੀਗਾ, ਵਰਕ ਕਰਵਾਇਆ ਹੈਗਾ। ਵਰਕ ਮੈਂ ਆਪਣੇ ਪਿੰਡ ਚੋਂ ਹੀ ਕਰਵਾਇਆ, ਇੱਥੇ ਕਰਦੀਆਂ ਨੇਗੀਆਂ ਪਿੰਡ 'ਚ, ਉਹ ਕਿਸੇ ਦੇ ਘਰੋਂ, ਉੱਥੋਂ ਵਰਕ ਕਰਵਾਇਆ ਹੈਗਾ ਮੈਂ ਸੂਟ 'ਤੇ ਇਹ। ਅਤੇ ਦੋ ਦਿਨ ਹੋ ਗਏ ਸੀਗੇ ਫੜ ਕੇ ਲਿਆਂਦੇ ਨੂੰ, ਤਾਂ ਉਸ ਠੰਡ ਜਿਹੀ 'ਚ ਜੀਅ ਨਹੀਂ ਕਰਦਾ ਸੀਗਾ। ਕੱਲ੍ਹ ਨਹੀਂ ਉਹ ਹੱਥ ਜਿਹਾ ਖੁੱਲ੍ਹਿਆ, ਸਾਰਾ ਦਿਨ ਮੌਸਮ ਜਿਹਾ ਖਰਾਬ ਰਿਹਾ, ਮੀਂਹ ਜਿਹਾ। ਅਤੇ ਅੱਜ ਤਾਂ ਫਿਰ ਮੈਂ ਇਹਦੀ ਕਟਿੰਗ ਕਰ ਹੀ ਲਈ। ਮੈਂ ਕਿਹਾ ਵੀ ਐਂ ਤਾਂ ਜੇ ਕੱਟੂੰਗੀ ਤਾਂ ਹੀ ਸਿਲਾਈ ਕਰਿਆ ਜਾਊਗਾ। ਇਹ ਮੈਂ ਕਮੀਜ਼ ਦਾ ਪੱਲਾ ਲਾ ਲਿਆ ਸੀਗਾ, ਅਗਲਾ ਪੱਲਾ ਲਾ ਲਿਆ ਸੀ ਇਹ ਮੈਂ ਕਢਾਈ ਵਾਲਾ। ਮੂਹਰਲੇ ਪੱਲੇ 'ਤੇ ਫੁੱਲ ਪਵਾਏ ਨੇਗੇ ਮੈਂ। ਇਹ ਵੀਡੀਓ 'ਚ ਨਿਗਾਹ ਨਹੀਂ ਆਉਂਦਾ ਹੈਗਾ, ਨਾਭੀ ਤੇ ਕਰੀਮ ਨਾਲ ਫੁੱਲ ਪਾਏ ਹੋਏ ਨੇਗੇ। ਇਹ ਗਰੇ ਜਿਹਾ ਕਲਰ ਹੈਗਾ ਇਹ, ਨਾ ਤਾਂ ਗਰੇ ਹੀ ਹੈ ਨਾ ਕਾਲਾ ਹੀ ਹੈਗਾ, ਇਹ ਗੂੜਾ ਗੂੜਾ ਗਰੇ ਜਿਹਾ ਹੈਗਾ। ਥੋੜ੍ਹਾ ਜਿਹਾ ਹਰਾ ਰੰਗ ਪਾਇਆ ਹੋਇਆ ਵਿੱਚ ਪੱਤੀਆਂ ਜਿਹੀਆਂ 'ਚ, ਕਰੀਮ ਤੇ ਨਾਭੀ, ਤਿੰਨ ਰੰਗਾਂ ਦੇ ਫੁੱਲ ਬਣਾਏ ਹੋਏ ਨੇ। ਚੁੰਨੀ ਦੇਖੋ ਕਿਹੋ ਜਿਹੇ ਕਲਰ ਦੀ ਬਣਵਾਉਣੀ ਆ, ਹਜੇ ਕੋਈ ਪਤਾ ਨਹੀਂ ਹੈਗਾ ਕਿਹੋ ਜਿਹੀ ਕਰਵਾਉਂਗੀ। ਵੈਸੇ ਤਾਂ ਸਰਦੀਆਂ ਦੇ ਸੂਟਾਂ 'ਚ ਤਾਂ ਨਾ ਨਾਲ ਦੀ ਚੁੰਨੀ ਵਧੀਆ ਲੱਗਦੀ ਹੈਗੀ। ਸੂਟ ਇਹ ਗਰਮ ਹੈਗਾ, ਮੋਟਾ। ਅਤੇ ਇਹ ਅਗਲਾ ਪੱਲਾ ਮੈਂ ਕੱਟ ਲਿਆ, ਇਸ ਦੇ ਉੱਪਰ ਰੱਖ ਕੇ ਆਪਾਂ ਬਸ ਪਿਛਲਾ ਪੱਲਾ ਕੱਟ ਲਾਂਗੇ। ਇਹ ਅਗਲੇ ਦੀ ਚੰਗੀ ਤਰ੍ਹਾਂ ਆਪਾਂ ਸਾਰੀ ਮਿਣਤੀ ਕਰਕੇ ਕੱਟ ਲਿਆ ਸੀਗਾ, ਘੇਰਾ ਲੰਬਾਈ। ਧਿਆਨ ਨਾਲ ਕੱਟਣਾ ਪੈਂਦਾ ਹੈ ਨਾ, ਫਿਰ ਐਂ ਹੋ ਜਾਂਦਾ ਗਾ ਵੀ ਕੋਈ ਗਲਤੀ ਨਾ ਹੋ ਜੇ ਕਿਤੇ। ਇੱਕ ਇੱਥੇ ਬੀਬੀ ਬੈਠੀ ਸੀਗੀ ਅੰਦਰ, ਅੱਜ ਵੀ ਠੰਡ ਹੀ ਸੀਗੀ, ਮੌਸਮ ਕਿਹੜਾ ਧੁੱਪ ਨਿਕਲੀ ਸੀ ਅੱਜ, ਅੰਦਰ ਹੀ ਸੀ। ਮੈਨੂੰ ਐ ਸੀਗਾ ਵੀ ਗੱਲਾਂ ਕਰਦੀ ਕਰਦੀ ਕਿਤੇ ਮੈਂ ਕੁਛ ਗਲਤ ਨਾ ਕਰ ਲਾਂ। ਸਾਰਾ ਸੂਟ ਕਟਿੰਗ ਕਰ ਲਿਆ ਸੀਗਾ ਮੈਂ। ਉਸ ਤੋਂ ਬਾਅਦ ਫਿਰ ਵੀਡੀਓ ਤਾਂ ਮੈਂ ਥੋੜ੍ਹੀ ਬਣਾਈ ਸੀਗੀ ਅਤੇ ਫਿਰ ਮੈਂ ਬੈਠ ਗਈ ਸੀ ਮਸ਼ੀਨ 'ਤੇ।
ਇਹ ਬਣਾਤੀ ਸੀਗੀ ਮੈਂ ਸਲਵਾਰ ਸਿੱਧੀ, ਫਿਰ ਮੈਂ ਸਲਵਾਰ ਬਣਾਉਣ ਤੇ ਲਾਈ ਵੀਡੀਓ ਜਾ ਕੇ। ਫਿਰ ਜੇ ਸਾਰੇ ਸੂਟ ਦੀ ਵੀਡੀਓ ਬਣਾਉਂਦੇ ਆ ਨਾ, ਫਿਰ ਐਂ ਹੋ ਜਾਂਦਾ ਗਾ ਬੋਰਿੰਗ ਜਿਹਾ ਕੰਮ, ਵੀ ਸੂਟ ਤਾਂ ਸਾਰੀਆਂ ਭੈਣਾਂ ਹੀ ਸਿਉਂ ਲੈਂਦੀਆਂ ਨੇ, ਵੀ ਕੀ ਦਿਖਾਉਣਾ ਆਪਾਂ। ਥੋੜ੍ਹੀ ਜਿਹੀ ਬਸ ਮੈਂ ਕਟਿੰਗ ਦੀ ਬਣਾਈ ਸੀਗੀ। ਅਤੇ ਇਹ ਹੁਣ ਮੈਂ ਮੂਰੀਆਂ ਬਣਾਉਣੀਆਂ ਸ਼ੁਰੂ ਕਰਦੀ ਸੀ। ਸਲਵਾਰ ਜੜ ਕੇ ਵਲ ਆਪਾਂ ਪਾ ਲਏ। ਇਹ ਮੈਂ ਬੁਕਰਮ ਕੱਟਦੀ ਸੀਗੀ ਮਿਣ ਕੇ ਮੂਰੀਆਂ ਨੂੰ। ਪ੍ਰੈਸ ਲਾ ਲਈ ਸੀਗੀ ਮੈਂ ਗਰਮ ਹੋਣੀ। ਪ੍ਰੈਸ ਨਾਲ ਲਾ ਲਾਂਗੇ ਆਪਾਂ ਕੱਪੜੇ ਤੇ ਬੁਕਰਮ ਨੂੰ। ਇੱਥੇ ਹੋ ਗਿਆ ਸੀਗਾ ਮੈਨੂੰ ਲੱਗਦਾ ਇੱਕ ਕੁ ਵਜੇ ਦਾ ਟਾਈਮ ਹੋ ਗਿਆ ਸੀਗਾ। ਇਹ ਕੰਮ ਮਸ਼ੀਨ 'ਤੇ ਕੰਮ ਤਾਂ ਬਹੁਤ ਨਿਬੜਦਾ ਹੈਗਾ ਹੱਥਾਂ ਨਾਲੋਂ, ਬਹੁਤ ਜਲਦੀ ਬਣ ਜਾਂਦਾ। ਬਸ ਇੱਕ ਐਂ ਜੇ ਹੁੰਦਾ ਵੀ ਜਦੋਂ ਆਪਾਂ ਉੱਤਰ ਕੇ ਹੈ ਨਾ ਇਹ 'ਚੋਂ ਮਸ਼ੀਨ 'ਚੋਂ ਨਿਕਲ ਕੇ ਜੇ ਕੋਈ ਨਿਸ਼ਾਨੀ ਜਿਹੀ ਲਾਉਣੀ, ਉਦੋਂ ਔਖਾ ਲੱਗਦਾ ਗਾ। ਜੇ ਸਾਰਾ ਕੁਛ ਆਪਾਂ ਕੋਲੇ ਕਰਕੇ ਸੈੱਟ ਕਰਕੇ ਬੈਠ ਜਾਈਏ, ਫਿਰ ਤਾਂ ਦੋ ਢਾਈ ਘੰਟੇ ਸਾਰਾ ਸੂਟ ਵੀ ਬਣ ਜਾਂਦਾ ਗਾ। ਅਤੇ ਮੈਂ ਮੂਹਰੀਆਂ ਬਣਾਉਣ ਲੱਗ ਗਈ ਸੀਗੀ। ਮੂਰੀਆਂ 'ਚ ਬਸ ਮੈਂ ਕਰੇਲੇ ਜਿਹੀ ਭਰਦੀ ਹੁੰਦੀ ਹੈਗੀ, ਮੈਨੂੰ ਇਹੀ ਡਿਜ਼ਾਈਨ ਵਧੀਆ ਲੱਗਦਾ। ਪਲੇਨ ਸੂਟ ਦੀਆਂ ਮੂਰੀਆਂ 'ਚ ਤਾਂ ਬਹੁਤ ਸੋਹਣਾ ਲੱਗਦਾ ਡਿਜ਼ਾਈਨ। ਮੈਨੂੰ ਹਰਮਨ ਕਹਿੰਦੀ, ਮੰਮੀ ਤੇਰੇ ਹਰੇਕ ਮੂਰੀਆਂ 'ਚ ਇਹੀ ਡਿਜ਼ਾਈਨ ਹੁੰਦਾ ਗਾ। ਮੈਨੂੰ ਇਹੀ ਵਧੀਆ ਲੱਗਦਾ ਗਾ। ਨਾ ਤਾਂ ਸਿੱਧੇ ਵਾਂਗੂ ਹੁੰਦਾ, ਨਾ ਡਿਜ਼ਾਈਨ ਬਣ ਜਾਂਦਾ ਗਾ ਜਾਂ ਜਮ੍ਹਾਂ ਸਿੱਧੇ ਨਾਲੋਂ। ਵੀਡੀਓ 'ਚ ਤਾਂ ਨਹੀਂ ਨਿਗਾਹ ਆਉਂਦਾ ਹੈਗਾ ਡਿਜ਼ਾਈਨ। ਇੱਕ ਪੌਂਚਾ ਮੈਂ ਬਣਾਤਾ ਸੀ, ਮੈਂ ਦੂਸਰਾ ਲੱਗ ਗਈ ਸੀ ਬਣਾਉਣ। ਬਸ ਮੈਂ ਕਦੇ ਪੌਂਚਾ ਕਹਿ ਦਿੰਦੀ ਹਾਂ, ਕਦੇ ਮੂਹਰੀ ਕਹਿ ਦਿੰਦੀ ਹਾਂ। ਪਿਛਲੀ ਵਾਰ ਮੈਂ ਸੂਟ ਸਿਉਂਤਾ ਇੱਕ ਪਹਿਲਾਂ ਵੀ ਆਪਣਾ ਮੋਟਰ ਲਵਾਈ ਤੋਂ ਬਾਅਦ ਇੱਕ ਸੂਟ ਪਹਿਲਾਂ ਵੀ ਸਿਉਂ ਲਿਆ ਮੈਂ। ਉਦੋਂ ਮੈਂ ਬਾਹਰ ਬਹਿ ਕੇ ਸਿਲਾਈ ਕੀਤਾ ਸੀ, ਉਹ ਧੁੱਪੇ ਰੱਖ ਲਈ ਸੀ ਮਸ਼ੀਨ। ਹੁਣ ਮੌਸਮ ਜ਼ਿਆਦਾ ਖਰਾਬ ਸੀਗਾ, ਹੈ ਨਹੀਂ ਸੀ ਧੁੱਪ, ਅੰਦਰ ਹੀ ਬਹਿ ਕੇ ਬਣਾਇਆ ਗਾ। ਸਰਦੀ 'ਚ ਸੂਟ ਸਿਉਣਾ ਤਾਂ ਬਹੁਤ ਔਖਾ ਹੁੰਦਾ ਗਾ, ਲੱਤਾਂ ਜਿਹੀਆਂ ਨੂੰ ਠੰਡ ਲੱਗੀ ਜਾਂਦੀ ਰਹਿੰਦੀ ਹੈ। ਹੁਣ ਤਾਂ ਮੈਂ ਸਾਰਾ ਪੈਰਾਂ 'ਚ ਜਰਾਬਾਂ ਜਰੂਬਾਂ ਪਾ ਕੇ ਬੈਠੀ ਸੀਗੀ।
ਅਤੇ ਇਹ ਮੈਂ ਨਾ ਦੋ ਕੁ ਵਜੇ ਨੂੰ ਬਣਾਤਾ ਸੀਗਾ, ਇਹ ਮੂਹਰੀਆਂ ਵੀ ਬਣਾਤੀਆਂ ਸੀਗੀਆਂ, ਸ਼ਾਇਦ ਤਿੰਨ ਕੁ ਵੱਜ ਗਏ ਸੀਗੇ। ਉਸ ਤੋਂ ਬਾਅਦ ਮੈਂ ਉੱਠ ਖੜ੍ਹੀ, ਫਿਰ ਮੈਂ ਹੋਰ ਕੰਮ ਕਰਨੇ ਸੀਗੇ ਇੱਕ ਦੋ ਘਰ ਦੇ। ਮੁੜ ਕੇ ਬਸ ਬੈਠਣ ਦਾ ਮੇਰਾ ਟਾਈਮ ਹੀ ਨਹੀਂ ਲੱਗਿਆ ਹੈਗਾ। ਮੂਹਰੀਆਂ ਤਾਂ ਮੈਂ ਬਣਾਤੀਆਂ, ਪਰ ਜਿਹੜੀ ਆਪਾਂ ਬਣਾ ਕੇ ਸਾਰੀ ਸਿਲਾਈ ਲਾਉਣੇ ਹੁੰਦੇ ਆ ਉਹ ਰਹਿ ਗਈ ਸੀ, ਅਤੇ ਬਲਾਂ ਵਾਲੀ ਸਿਉਣ ਦੱਬਣ ਵਾਲੀ ਵੀ ਰਹਿ ਗਈ ਸੀਗੀ। ਇੱਥੇ ਪਤਾ ਨਹੀਂ ਮੇਰੇ ਕੋਲ ਕੌਣ ਗੱਲਾਂ ਕਰਦਾ ਸੀਗਾ ਖੜ੍ਹਾ, ਤੇ ਜੋਤ ਸੀ, ਪਤਾ ਨਹੀਂ ਉਹਦਾ ਡੈਡੀ ਸੀਗਾ। ਅਤੇ ਨਾ ਫਿਰ ਬਸ ਮੈਨੂੰ ਐ ਸੀ ਵੀ ਚੱਲ ਵਿੱਚ ਦੀ ਮੈਂ ਉਹ ਸਿਉਣ ਤਾਂ ਲਾ ਹੀ ਦੇਊਂਗੀ, ਦੋ ਸਿਉਣਾਂ ਜਿਹੜੀਆਂ ਰਹਿ ਗਈਆਂ ਸੀ, ਪਰ ਉੱਥੇ ਹੀ ਰਹਿ ਗਈਆਂ। ਇਹ ਫਿਰ ਮੈਂ ਇਕੱਲੀ ਸਲਵਾਰ ਸਲਵਾਰੀ ਸਲਵਾਰ ਵੀ ਨਹੀਂ ਤਿਆਰ ਹੋਈ ਸਾਰੀ ਤਾਂ, ਬਸ ਪੌਂਚੇ ਤਾਂ ਬਣਾਤੇ ਸੀਗੇ, ਸਿਲਾਈ ਲਾਉਣ ਵਾਲੀ ਰਹਿ ਗਈ ਸੀ ਆਪਣੀ ਪੌਂਚਿਆਂ ਵਾਲੀ। ਮੁੜ ਕੇ ਤਾਂ ਫਿਰ ਬਸ ਮੈਂ ਬੈਠੀ ਨਹੀਂ ਹੈਗੀ। ਐਂ ਹੁੰਦਾ ਜਦੋਂ ਇੱਕ ਵਾਰੀ ਉੱਠ ਖੜ੍ਹੀ ਬੈਠੀ ਰਹੀਏ ਤਾਂ ਕੰਮ ਹੋ ਜਾਂਦਾ ਹੈਗਾ, ਜੇ ਉੱਠ ਜਾਈਏ ਤਾਂ ਫਿਰ ਹੋਰ ਕੰਮ ਨਿਕਲ ਹੀ ਜਾਂਦੇ ਰਹਿੰਦੇ ਨੇ, ਫਿਰ ਨਹੀਂ ਬੈਠਾ ਜਾਂਦਾ ਹੈਗਾ ਮੁੜ ਕੇ। ਸਲਵਾਰ ਹੀ ਤਿਆਰ ਹੋਈ ਅੱਜ ਇਕੱਲੀ। ਉਸ ਤੋਂ ਬਾਅਦ ਫਿਰ ਇਹ ਟਾਈਮ ਹੋ ਗਿਆ ਸੀਗਾ ਇੱਥੇ ਸਾਢੇ ਪੌਣੇ ਕੁ ਪੰਜ ਦਾ ਟਾਈਮ ਹੋ ਗਿਆ ਸੀ। ਮੈਂ ਲਾਉਂਦੀ ਸੀਗੀ ਸਬਜ਼ੀ ਨੂੰ ਤੜਕਾ। ਸਬਜ਼ੀ ਬਣਾਈ ਸੀ ਅੱਜ ਆਪਾਂ ਗਾਜਰਾਂ ਸੁੱਕੀਆਂ। ਗਾਜਰਾਂ ਮੈਂ ਚੀਰ ਲਈਆਂ ਸੀਗੀਆਂ, ਫਿਰ ਬਸ ਐਂ ਮੁੜ ਕੇ ਮਸ਼ੀਨ 'ਤੇ ਨਹੀਂ ਬੈਠਿਆ ਗਿਆ। ਫਿਰ ਮੈਂ ਕਿਹਾ ਚੱਲ ਵੀ ਸਬਜ਼ੀ ਸੁਬਜ਼ੀ ਤਿਆਰ ਕਰ ਲਈਏ, ਫਿਰ ਰੋਟੀ ਸਬਜ਼ੀ ਨੂੰ ਵੀ ਜ਼ਿਆਦਾ ਲੇਟ ਹੋ ਜਾਂਦੇ ਹੈਗੇ, ਠੰਡ ਬਹੁਤ ਹੈਗੀ। ਇਹ ਹੁੰਦਾ ਵੀ ਚੱਲ ਜਲਦੀ ਕੰਮ ਨਿਬੇੜ ਲਈਏ, ਆਪਦੇ ਬਿਸਤਰਿਆਂ 'ਚ ਵੜੀਏ, ਠੰਡ ਬਹੁਤ ਹੋ ਗਈ। ਪਾ ਲਿਆ ਸੀਗਾ ਜੀਰਾ, ਲਸਣ, ਗੰਢਾ ਅਤੇ ਅਦਰਕ। ਧਨੀਆ ਅੱਜ ਮੇਰੇ ਕੋਲ ਹੈ ਨਹੀਂ ਸੀਗਾ, ਆਪਣੇ ਘਰੇ ਵੀ ਬੀਜਿਆ ਹੋਇਆ ਥੋੜ੍ਹਾ ਜਿਹਾ, ਉਹ ਹਲੇ ਜ਼ਿਆਦਾ ਛੋਟਾ, ਕਈ ਵਾਰ ਤੋੜ ਲਿਆ। ਸਬਜ਼ੀ ਵਾਲੇ ਭਾਈ ਕੋਲ ਅੱਜ ਧਨੀਆ ਹੈ ਨਹੀਂ ਸੀਗਾ। ਉਹ ਕਹਿੰਦਾ ਵੀ ਕੱਲ੍ਹ ਮੌਸਮ ਖਰਾਬ ਕਰਕੇ ਧਨੀਆ ਆਇਆ ਨਹੀਂ ਮੰਡੀ 'ਚ, ਕਿਸੇ ਨੇ ਵੱਢਿਆ ਨਹੀਂ ਹੋਣਾ ਕਹਿੰਦਾ। ਮੈਂ ਭਾਈ ਨੂੰ ਕਹਿਣ ਲੱਗ ਗਈ, ਮੈਂ ਕਿਹਾ ਵੀ ਸਬਜ਼ੀ ਵੀ ਤਾਂ ਆਈ ਹੈ ਵੀ ਗਾਜਰਾਂ, ਕਹਿੰਦਾ ਇਹ ਤਾਂ ਵੀ ਪਹਿਲਾਂ ਦੀਆਂ ਹੁੰਦੀਆਂ ਨੇਗੀਆਂ, ਧਨੀਆ ਕਹਿੰਦਾ ਤਾਜ਼ਾ ਆਉਂਦਾ ਹੈਗਾ, ਵੀ ਉਹ ਮੀਂਹ ਕਰਕੇ ਆਇਆ ਨਹੀਂ।
ਧਨੀਏ ਬਿਨਾਂ ਅੱਜ ਕੱਲ੍ਹ ਕੋਈ ਸਬਜ਼ੀ ਨਹੀਂ ਚੰਗੀ ਲੱਗਦੀ ਹੈਗੀ। ਨਾਲੇ ਗਾਜਰਾਂ ਦੀ ਸਬਜ਼ੀ ਤਾਂ ਬਹੁਤ ਵਧੀਆ ਲੱਗਦਾ, ਲਾਲ ਲਾਲ ਗਾਜਰਾਂ ਅਤੇ ਹਰਾ ਹਰਾ ਧਨੀਆ ਜਿਹਾ। ਇਹ ਮੈਂ ਅੱਜ ਪਤੀਲੀ 'ਚ ਹੀ ਤੜਕਾ ਲਾਇਆ ਸੀਗਾ ਸਬਜ਼ੀ ਨੂੰ। ਜਿਹੜਾ ਆਪਣਾ ਸਬਜ਼ੀ ਵਾਲੀ ਬਾਟੀ ਜਿਹੀ ਹੈ ਨਾ ਕੁੰਡਿਆਂ ਜਿਹੀ ਵਾਲੀ, ਉਹ 'ਚ ਮੈਂ ਕੱਲ੍ਹ ਮੱਖਣੀ ਕੱਢਤੀ, ਘਿਓ ਬਣਾਇਆ ਸੀਗਾ। ਬਸ ਉਹਨੂੰ ਗਰਮ ਕਰਨ ਦਾ ਮੁੜ ਕੇ ਟਾਈਮ ਨਹੀਂ ਲੱਗਿਆ ਮੇਰਾ। ਉਹਦੇ ਵਿੱਚ ਐਂ ਘਿਓ ਪਿਆ ਹੈਗਾ, ਉਹਨੂੰ ਗਰਮ ਕਰੂੰਗੀ ਫਿਰ ਵਿਹਲਾ ਹੋਊਗਾ ਉਹ। ਇਸ ਕਰਕੇ ਮੈਂ ਪਤੀਲੀ 'ਚ ਹੀ ਸਬਜ਼ੀ ਬਣਾਈ ਅੱਜ। ਪਤੀਲੀ ਥੋੜ੍ਹਾ ਜਿਹਾ ਸੇਕ ਵੱਧ ਭਾਲਦੀ ਹੈਗੀ ਗੈਸ 'ਤੇ, ਚੁੱਲ੍ਹੇ 'ਤੇ ਠੀਕ ਆਉਂਦੀ ਹੈ ਪਤੀਲੀ ਤਾਂ। ਹਿਲਦੀ ਵੀ ਜ਼ਿਆਦਾ ਸੀਗੀ ਪਤੀਲੀ ਜਦੋਂ ਮੈਂ ਕੜਛੀ ਮਾਰਦੀ ਸੀ। ਇੱਕ ਪਾਸੇ ਮੈਂ ਪਾਣੀ ਰੱਖ ਲਿਆ ਸੀਗਾ ਗਰਮ ਹੋਣ ਵਾਸਤੇ, ਗਰਮ ਪਾਣੀ ਪਾ ਲਿਆ ਸੀ ਆਪਾਂ ਸਬਜ਼ੀ 'ਚ ਥੋੜ੍ਹਾ ਜਿਹਾ, ਬਾਕੀ ਪਾਣੀ ਨਾਲ ਆਪਾਂ ਆਟਾ ਗੁੰਨ ਲਾਂਗੇ। ਲੋ ਜੀ, ਲੱਗ ਗਿਆ ਸਬਜ਼ੀ ਨੂੰ ਤੜਕਾ ਤਾਂ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾਉਣਾ ਪੈਂਦਾ ਗਾ ਸੁੱਕੀਆਂ ਗਾਜਰਾਂ 'ਚ ਤਾਂ। ਹੁਣ ਤਾਂ ਗਾਜਰਾਂ ਵਧੀਆ ਆਉਣ ਲੱਗ ਗਈਆਂ ਪਾਣੀ ਜਿਹੇ ਵਾਲੀਆਂ, ਥੋੜ੍ਹਾ ਪਾਣੀ ਭਾਲਦੀਆਂ ਨੇ। ਓਨੇ ਟਾਈਮ 'ਚ ਮੈਂ ਗੁੰਨ ਲੂੰਗੀ ਆਟਾ। ਆਟਾ ਜਿਵੇਂ ਮੱਕੀ ਦਾ ਪਾਇਆ ਨਹੀਂ ਸੀਗਾ, ਕਦੇ ਕਦੇ ਮੈਂ ਮੁੱਠੀ ਕੁ ਪਾ ਲੈਂਦੀ ਹੁੰਦੀ ਹਾਂ। ਮੱਕੀ ਦਾ ਆਟਾ ਜਵਾਕ ਬਹੁਤ ਘੱਟ ਖਾ ਕੇ ਰਾਜੀ ਨੇਗੇ। ਜੇ ਪਾ ਲਈਏ ਵਧੀਆ ਸੌਖੀ ਰੋਟੀ ਪੱਕ ਜਾਂਦੀ ਹੈ, ਪੇੜਾ ਜਿਹਾ ਵਧੀਆ ਹੋ ਜਾਂਦਾ ਹੈਗਾ। ਕੱਲੀ ਕਣਕ ਦਾ ਆਟਾ ਚੀੜਾ ਜਿਹਾ ਹੋ ਜਾਂਦਾ, ਭਾਵੇਂ ਕਿੰਨੀ ਗਰਮ ਪਾਣੀ ਨਾਲ ਗੁੰਨ ਲਈਏ। ਸਬਜ਼ੀ ਆਪਣੀ ਬਣ ਗਈ ਸੀਗੀ। ਬਸ ਕੁਛ ਦੋ ਕੁ ਭਾਂਡੇ ਜੇ ਮਾਂਜੇ ਮੈਂ, ਆਟਾ ਗੁੰਨੇ ਨੇ, ਆਪਣੀ ਸਬਜ਼ੀ ਬਣ ਗਈ। ਬਿਲਕੁਲ ਸੁੱਕੀਆਂ ਗਾਜਰਾਂ ਬਣਾਈਆਂ ਸੀ ਮੈਂ ਜਮੈਣ ਪਾ ਕੇ। ਗਾਜਰਾਂ 'ਚ ਨਾ ਮੈਂ ਆਲੂ ਬਹੁਤ ਘੱਟ ਪਾਉਂਦੀ ਹੁੰਦੀ ਹੈਗੀ, ਮਟਰ ਤਾਂ ਪਾ ਲੈਂਦੇ ਹੁੰਦੇ ਹਾਂ, ਗਾਜਰ ਮਟਰ ਤਾਂ, ਆਲੂ ਗਾਜਰਾਂ ਨਹੀਂ ਵਧੀਆ ਲੱਗਦੇ ਹੈਗੇ ਇੰਨੇ। ਜਾਂ ਫਿਰ ਮੈਂ ਕੱਲੀਆਂ ਨਿਰੀਆਂ ਗਾਜਰਾਂ ਬਣਾਉਂਦੀ ਹੁੰਦੀ ਹਾਂ ਜਮੈਣ ਪਾ ਕੇ, ਬਹੁਤ ਸਵਾਦ ਬਣਦੀਆਂ ਨੇਗੀਆਂ। ਬਿਲਕੁਲ ਸੁੱਕੀਆਂ ਗਾਜਰਾਂ, ਜਮੈਣ ਪਾਈ ਹੋਵੇ ਵਿੱਚ। ਜਮੈਣ ਵਾਲੀਆਂ ਸੁੱਕੀਆਂ ਗਾਜਰਾਂ ਤਾਂ ਸਵਾਦ ਹੀ ਵੱਖਰਾ ਹੈਗਾ। ਗਾਜਰਾਂ ਮਟਰ ਨੂੰ ਵੀ ਸਵਾਦ ਲੱਗਦੀ ਹੈਗੀ ਸਬਜ਼ੀ।
ਸਾਢੇ ਕੁ ਪੰਜ ਦਾ ਟਾਈਮ ਹੋ ਗਿਆ ਸੀਗਾ ਮੈਨੂੰ ਰੋਟੀ ਲੱਗਦੀ ਨੂੰ। ਆਪਣੀ ਰੂਬੀ ਵੀ ਰੌਲਾ ਪਾਈ ਜਾਂਦੀ ਸੀਗੀ ਕੁਛ, ਮੈਂ ਤਾਂ ਕਰਕੇ ਵੀ ਆਵਾਜ਼ ਕੱਟ ਦਿੰਦੀ ਹੁੰਦੀ ਹਾਂ, ਫਿਰ ਉਹ ਨਾ ਰੌਲਾ ਹੀ ਪਾਈ ਜਾਂਦੀ ਰਹਿੰਦੀ ਜਦੋਂ ਲੱਗ ਜੇ। ਵਿੱਚ ਦੀ ਉਹਨੂੰ ਬਾਹਰ ਲੈ ਗਿਆ ਸੀਗਾ ਜੋਤ। ਠੰਡ ਕਰਕੇ ਨਾ ਫਿਰ ਉਹਨੂੰ ਵੀ ਵਧੀਆ ਭੁੱਖ ਲੱਗਦੀ ਹੈਗੀ ਛੇਤੀ। ਗਰਮ ਗਰਮ ਰੋਟੀ ਪਾ ਦਿੰਦੀ ਹੁੰਦੀ ਉਹਨੂੰ ਨਿੱਘੀ ਜਿਹੀ, ਮੈਂ ਜਲਦੀ ਪਕਾ ਕੇ ਦੋ ਰੋਟੀਆਂ। ਇਹਦਾ ਪੇੜਾ ਨਾ ਬਹੁਤ ਔਖਾ ਹੋ ਰਿਹਾ ਸੀ, ਇਹ ਮੈਂ ਥੋੜ੍ਹਾ ਜਿਹਾ ਸਵੇਰ ਵਾਲਾ ਆਟਾ ਪਿਆ ਸੀਗਾ, ਮੈਂ ਕਿਹਾ ਚੱਲ ਵੀ ਰੂਬੀ ਨੂੰ ਪਾ ਦਿੰਦੇ ਇਹਦੀਆਂ ਦੋ ਰੋਟੀਆਂ ਬਣਾ ਕੇ। ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਹੁਣ ਆਪਾਂ ਬਣਾ ਲਾਂਗੇ ਰੋਟੀ। ਸਾਰਿਆਂ ਨੇ ਨਾਲ ਦੀ ਨਾਲ ਖਾ ਲਈ ਸੀਗੀ ਰੋਟੀ ਤਾਂ ਅੱਜ ਥੋੜ੍ਹਾ ਜਿਹਾ ਲੇਟ ਲੱਗੀ ਸੀਗੀ ਮੈਂ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਮਿਲੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।